ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਸਵੇਰੇ ਸਵੇਰੇ ਮੀਂਹ ਪੈ ਚੁੱਕਿਆ ਜੀ, ਮੌਸਮ ਬਹੁਤ ਘੈਂਟ ਹੋ ਗਿਆ, ਸੁਹਾਵਣਾ ਮੌਸਮ, ਬਹੁਤ ਗਰਮੀ ਸੀ, ਹੁਣ ਮੌਸਮ ਬਹੁਤ ਘੈਂਟ ਹੋ ਚੁੱਕਿਆ। ਦੇਖੋ, ਵੈਸੇ ਦੁਕਾਨ 'ਚ ਬੈਠਾ ਮੈਂ, ਦਿਸਣਾ ਨਹੀਂ ਤੁਹਾਨੂੰ। ਤੇ ਹੁਣ ਮੈਂ ਜਾਊਂਗਾ ਖੇਤ। ਖੇਤ ਜਾਣ ਦਾ ਕਾਰਨ ਹੈ, ਕੱਲ੍ਹ ਪੌਦ ਲਾਈ ਸੀ, ਬੀਜੀ ਸੀਗੀ ਤੇ ਮੀਂਹ ਪੈ ਗਿਆ। ਦੇਖਾਂਗੇ ਪਾਣੀ ਪੂਣੀ ਵੱਧ ਨਾ ਖੜ੍ਹ ਗਿਆ ਹੋਵੇ, ਕਿਉਂ ਜੇ ਕੱਲ੍ਹ ਹੀ ਲਾਈ ਹੈ ਪੌਦ, ਪਾਣੀ ਕੱਢ ਕੇ ਆਵਾਂਗੇ। ਤੇ ਮੈਂ ਚੱਲੂੰਗਾ ਖੇਤ, ਤੁਹਾਨੂੰ ਖੇਤ ਦਿਖਾ ਦਾਂਗੇ ਆਪਾਂ ਨਾਲੇ ਵੀ ਕਿੱਦਾਂ ਦਾ ਮੌਸਮ ਹੈ, ਮੀਂਹ ਪਿਆ। ਲਓ ਜੀ, ਪਿੰਡ ਦੇਖ ਲਓ ਆਪਣਾ, ਮੀਂਹ ਪਿੰਡ 'ਚ ਵੀ ਪੈ ਚੁੱਕਿਆ। ਤੇ ਹੁਣ ਆਪਾਂ ਚੱਲਾਂਗੇ ਖੇਤ, ਤੁਹਾਨੂੰ ਉਹ ਵੀ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ। ਦੇਖੋ ਜੀ ਖੇਤਾਂ ਦੇ ਨਜ਼ਾਰੇ, ਮੀਂਹ ਪੈ ਚੁੱਕਿਆ, ਵੈਸੇ ਇੰਨਾ ਨਹੀਂ ਪਿਆ ਜਿੰਨਾ ਰਮਾਈ ਹੋਈ ਆ। ਪੈ ਚੁੱਕਿਆ ਸੜਕ ਤੇ ਪਾਣੀ, ਦੇਖ ਲਓ ਵਧੀਆ ਪਿਆ, ਸੜਕ ਤੇ ਹੋਵੇ। ਦੇਖੋ ਘੈਂਟ ਗੱਲਬਾਤ, ਬਹੁਤ ਘੈਂਟ ਮੌਸਮ ਹੋ ਰਿਹਾ ਸੋਹਣਾ, ਦੂਸਰਾ ਗੱਲਬਾਤ। ਸਾਰਾ ਮੌਸਮ ਹੈ, ਬਹੁਤ ਘੈਂਟ ਮੌਸਮ, ਬਹੁਤ ਗਰਮੀ ਸੀ, ਚੋਕੀ ਆ ਲੱਗਣ ਲੱਗ ਰਹੀਆਂ ਨੇ ਸਾਰੇ। ਅੱਗੇ ਆਪਾਂ ਦਿਖਾਵਾਂਗੇ, ਬਣੇ ਰਹੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ। ਇਹ ਪੌਦ ਦੀ ਕਿਆਰੀ ਆ ਆਪਣੀ, ਕੱਲ੍ਹ ਬੀਜੀ ਸੀ ਭਰਾ ਨੇ। ਇਹ ਆਪਣੀ ਹੈਗੀ ਚਰੀ, ਚਲੋ ਚਰੀ ਨੂੰ ਪਾਣੀ ਲੱਗ ਗਿਆ, ਲੋੜ ਸੀਗੀ। ਤੇ ਮੌਸਮ ਬੜਾ ਘੈਂਟ ਆ ਭਰਾਵੋ, ਨਜ਼ਾਰਾ ਆ ਰਿਹਾ ਅੱਜ ਖੇਤ ਆ ਕੇ। ਅੱਗੇ ਤਾਂ ਗਰਮੀ ਹੁੰਦੀ ਆ ਬਹੁਤ, ਅੱਜ ਮੌਸਮ ਬਹੁਤ ਘੈਂਟ ਆ। ਇਹ ਆਪਣੀ ਆਈ 26 ਦੀ ਪੌਦ ਲਾਈ ਆ, 26 ਲਾਵਾਂ ਜੀਰੀ ਆਪਾਂ ਐਤਕੀ। ਤੇ ਉਧਰ ਆਪਣੀ ਦੇਖ ਰਹੇ ਹੋ ਤੁਸੀਂ, ਇਹ ਆਪਣੀ ਹੈਗੀ ਚਰੀ, ਉਹ ਵੀ ਚਰੀ ਹੁਣ ਇਹ ਵੀ ਵੱਢ ਰਹੇ ਆਪਾਂ। ਗਾਹਾਂ ਆਪਣੀ ਮੂੰਗੀ ਆ, ਥੋੜ੍ਹਾ ਵਾਹਣ ਹੀ ਆਪਣੇ ਕੋਲ, ਤੁਹਾਨੂੰ ਪਤਾ ਕਿੱਲਾ ਕੁ ਵਾਹਣ ਆ, ਕੋਈ ਬਾਹਲਾ ਵਾਹਣ ਤਾਂ ਹੈ ਨਹੀਂ ਆਪਣੇ ਕੋਲੇ। ਤੇ ਤੁਹਾਨੂੰ ਮੈਂ ਦੂਜੇ ਕੈਮਰੇ 'ਚ ਦਿਖਾ ਦਿੰਦਾ ਇੱਕ ਵਾਰੀ। ਲਓ ਜੀ, ਇਹ ਆਪਣੀ ਪੌਦ ਦੀ ਕਿਆਰੀ, ਕੱਲ੍ਹ ਪੌਦ ਬੀਜਤੀ ਸੀ। ਤੇ ਮੈਂ ਦੇਖਣ ਆਇਆ ਸੀ ਵੀ ਕਿੰਨਾ ਗੱਲਬਾਤ ਆ। ਚਲੋ ਪਾਣੀ ਪੂਣੀ ਕਈ ਵਾਰ ਵੱਧ ਨਾ ਹੋਵੇ, ਵੈਸੇ ਠੀਕ ਆ ਪਾਣੀ, ਕੋਈ ਜ਼ਿਆਦਾ ਨਹੀਂ ਹੈਗਾ ਇੰਨਾ, ਕਮੀ ਕੋਈ ਬੜਾ ਜ਼ਿਆਦਾ ਤਾਂ ਹੈ ਨਹੀਂ, ਹੈਗਾ ਜ਼ਰੂਰ ਆ। ਇਹ ਆਪਣੀ ਆ ਗਈ ਜੀ ਮੂੰਗੀ ਉੱਧਰ। ਇਹ ਚਰੀ ਜਿਹੜੀ ਆਪਾਂ ਵੱਢ ਰਹੇ ਹਾਂ, ਇਹ ਚਰੀ ਗਾਹਾਂ ਲਈ ਰੱਖਾਂਗੇ ਆਪਾਂ ਅੱਗੇ, ਉਹ ਆ। ਲਓ ਜੀ, ਪਾਣੀ ਲੱਗ ਗਏ ਪਾਉਣ, ਜੀਰੀਆਂ ਵਿੱਚ ਵਿੱਚ ਲੱਗਣ ਲੱਗ ਗਈਆਂ, ਵਿੱਚ ਚਲੋ ਲਾ ਰਹੇ ਨੇ, ਜਿਵੇਂ ਉਹ ਵਿੱਚ ਅੱਗੇ ਲੱਗ ਰਹੀ ਆ। ਇਹ ਤਿਆਰੀ ਆ, ਹੁਣ ਕੱਦੂ ਕੁੱਦੂ ਕਰ ਲਾਂਗੇ। ਚਲੋ ਮੀਂਹ ਪੈ ਗਿਆ ਹਨਾ ਹੋਰ, ਤੇ ਚੱਲੀ ਜਾਂਦਾ। ਆਪਾਂ ਤਾਂ ਇਹ ਲੇਟ ਲਾਵਾਂਗੇ, ਆਪਾਂ ਤਾਂ ਤਕਰੀਬਨ 15 ਜੁਲਾਈ ਤੱਕ ਲਾਉਣੇ ਹੁੰਦੇ ਆ, 10-15 ਜੁਲਾਈ ਤੱਕ ਜੀਰੀ ਲਾਵਾਂਗੇ। ਕਿਉਂਕਿ ਚਲੋ ਬੋਲਾ ਉਨੀ ਕੁ ਹੋਈ ਜਾਂਦੀ ਹੈ, ਬਹੁਤ ਵਧੀਆ। ਇਹ ਵੀ ਦੇਖੋ ਵਾਹਣ ਤਿਆਰ ਨੇ, ਬਸ ਪਾਣੀ ਛੱਡ ਰੱਖਿਆ, ਲਾਈਟ ਚੱਲ ਰਹੀ ਹੈ ਮੋਟਰ ਵਾਲੀ। ਤੇ ਬਸ ਜੀਰੀਆਂ ਲੱਗਣ ਲੱਗ ਚੁੱਕੀਆਂ ਨੇ, ਐਤਕੀ ਲਾਈਟ ਪਹਿਲਾਂ ਛੱਡਤੀ ਸਰਕਾਰ ਨੇ। ਇਹ ਹੈਗਾ ਆਪਣਾ ਅਮਰੂਦ, ਤੇ ਦਿਖਾਵਾਂਗੇ ਤੁਹਾਨੂੰ ਸਾਰਾ। ਇਹ ਜਾਮਣ ਹੈ ਜੀ ਆਪਣੀ, ਜਾਮਣ ਵੀ ਬਸ ਪੱਕਣ ਲੱਗ ਜਾਣਗੀਆਂ ਹੁਣ, ਮੀਂਹ ਪੈ ਗਿਆ, ਚਲੋ ਹੁਣ ਹੋਰ ਜਲਦੀ ਤਿਆਰ ਹੋ ਜਾਣਗੀਆਂ ਹਨਾ, ਉਹ ਮੀਂਹ ਨਾਲ ਜਲਦੀ ਹੋ ਜਾਂਦੀਆਂ ਨੇ। ਤੇ ਆਪਣਾ ਆ ਗਿਆ ਤੇ ਮੋਟਰ ਵਾਲਾ ਕੋਠਾ। ਇਹ ਆਪਣੀ ਮੂੰਗੀ ਹੈ ਜੀ, ਮੂੰਗੀ ਵੀ ਦੇਖਾਂਗੇ ਹੌਲੀ ਮੋਟੀ ਲੱਗੀਆਂ ਆਪਣੇ ਚੱਕ ਲੱਗਣ ਦਾ। ਵੈਸੇ ਰਮਾਈ ਸੀ ਪਰਸੋਂ, ਇਹ ਮੈਂ ਰਮਾ ਕੇ ਗਿਆ ਸੀਗਾ। ਤੇ ਫਲੀਆਂ ਲੱਗਣ ਲੱਗ ਗਈਆਂ, ਇਹ ਪੱਕੀਆਂ ਤਾਂ ਹੈ ਨਹੀਂ ਵੈਸੇ, ਪੱਕਣ ਲੱਗੀਆਂ ਫਿਰ ਤੋੜਾਂਗੇ। ਉਹ ਵੀ ਮੌਕਾ ਮਿਲਿਆ ਦਿਖਾਵਾਂਗੇ ਤੋੜਦੇ ਕਦੇ। ਤੇ ਦੇਖੋ, ਲਓ ਜੀ, ਹੁਣ ਆਪਾਂ ਚੱਲਾਂਗੇ ਘਰ। ਮੈਂ ਪੌਦ ਹੀ ਦੇਖਣ ਆਇਆ ਸੀਗਾ, ਭਰਾ ਦਾ ਫੋਨ ਆਇਆ ਕਿ ਪੌਦ 'ਚ ਪਾਣੀ ਜ਼ਿਆਦਾ ਨਾ ਹੋਵੇ, ਕੱਲ੍ਹ ਹੀ ਲਾਈ ਆ ਤੇ ਪੌਦ ਖਰਾਬ ਹੋ ਜਾਂਦੀ ਆ। ਪੌਦ 'ਚ ਪਾਣੀ ਠੀਕ ਹੈ, ਪਾਣੀ ਕੱਢਣ ਦੀ ਲੋੜ ਨਹੀਂ ਹੈਗੀ, ਸੁੱਕ ਜੂ ਇੰਨਾ ਕੁ ਤਾਂ। ਤੇ ਹੁਣ ਮੈਂ ਚੱਲਦਾ ਘਰੇ, ਯਾਨੀ ਕਿ ਦੁਕਾਨ ਤੇ। ਦੁਕਾਨ ਤੇ ਜਾ ਕੇ ਤੁਹਾਨੂੰ ਬਲੌਗ ਦੀ ਕਰਾਂਗੇ ਸਮਾਪਤੀ। ਤੇ ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ। ਲਓ ਜੀ, ਹੁਣ ਚੱਲ ਪਿਆ ਵਾਪਸ ਆਪਾਂ ਦੁਕਾਨ ਵੱਲ ਨੂੰ ਖੇਤੋਂ। ਦੁਕਾਨ ਤੇ ਜਾ ਕੇ ਬਲੌਗ ਦੀ ਕਰਾਂਗੇ ਸਮਾਪਤੀ। ਸਾਰਾ ਬਲੌਗ ਜ਼ਰੂਰ ਦੇਖਿਓ। ਤੇ ਹੁਣ ਆਪਾਂ ਚੱਲਦੇ ਹਾਂ ਦੁਕਾਨ ਤੇ। ਘੈਂਟ ਗੱਲਬਾਤ। ਲਓ ਜੀ, ਦੁਕਾਨ ਤੇ ਆ ਚੁੱਕੇ ਆਪਾਂ ਵਾਪਸ ਖੇਤ ਗੇੜਾ ਮਾਰ ਕੇ। ਪੌਦ ਆਪਣੀ ਠੀਕ ਸੀ, ਜਮਾਂ ਸੈੱਟ ਸੀ ਗੱਲਬਾਤ। ਮੌਸਮ ਬਹੁਤ ਘੈਂਟ ਸੀ ਮੀਂਹ ਪੈਣ ਕਰਕੇ। ਤੇ ਬਲੌਗ ਦੀ ਸਮਾਪਤੀ ਹੈ। ਕਿਵੇਂ ਲੱਗਿਆ ਬਲੌਗ ਆਪਣਾ ਦੱਸੋ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਅਗਲੇ ਬਲੌਗ 'ਚ। ਸ਼ੁਕਰੀਆ, thank you.